ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ J N J news India. ਅੱਜ ਦੀ ਸਭ ਤੋਂ ਵੱਡੀ ਤੇ ਚਰਚਿਤ ਖਬਰ ਗੱਡੀਆਂ ਦੇ ਸ਼ੌਕੀਨਾਂ ਲਈ ਹੈ। Volkswagen ਵੱਲੋਂ ਇੱਕ ਐਸੀ ਕਾਰ ਭਾਰਤ ਵਿੱਚ ਲਾਂਚ ਕਰ ਦਿੱਤੀ ਗਈ ਹੈ, ਜਿਸ ਦਾ ਲੋਕਾਂ ਨੇ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਸੀ। ਇਹ ਗੱਡੀ ਸਿਰਫ ਚਲਾਉਣ ਲਈ ਨਹੀਂ, ਦਿਲ ਦੀ ਧੜਕਣ ਬਣਨ ਲਈ ਬਣਾਈ ਗਈ ਹੈ। ਇਸ ਗੱਡੀ ਦੀ ਲਾਂਚ ਨੇ ਭਾਰਤੀ ਆਟੋਮੋਬਾਈਲ ਮਾਰਕੀਟ ਵਿੱਚ ਹਲਚਲ ਮਚਾ ਦਿੱਤੀ ਹੈ। ਦੋ ਹਜ਼ਾਰ ਪੱਚੀ Volkswagen Golf G T I, ਇਸ ਨਵੇਂ ਮਾਡਲ ਨੂੰ ਅੱਜ ਅਧਿਕਾਰਿਕ ਤੌਰ ਤੇ ਭਾਰਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਇਸ ਗੱਡੀ ਦੀ ਸ਼ੁਰੂਆਤੀ ਕੀਮਤ ਰੱਖੀ ਗਈ ਹੈ ਤਰਵੰਜਾ ਲੱਖ ਰੁਪਏ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇੰਨੀ ਜ਼ਿਆਦਾ ਕੀਮਤ ਕਿਉਂ? ਕਿਉਂਕਿ ਇਹ ਗੱਡੀ ਬਾਹਰ ਦੇਸ਼ ਤੋਂ ਤਿਆਰ ਹੋ ਕੇ ਸਿੱਧੀ ਭਾਰਤ ਲਿਆਂਦੀ ਗਈ ਹੈ, ਜਿਸ ਨੂੰ ਅੰਗਰੇਜ਼ੀ ਵਿੱਚ C B U completely built unit ਕਿਹਾ ਜਾਂਦਾ ਹੈ। ਇਹ ਗੱਡੀ Volkswagen ਦੀ Polo G T I ਤੋਂ ਬਾਅਦ ਭਾਰਤ ਵਿੱਚ ਆਇਆ ਦੂਜਾ G T I model ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਭਾਰਤ ਵਿੱਚ ਪੰਜਾਹ ਗੱਡੀਆਂ ਪਹਿਲਾਂ ਹੀ ਬੁੱਕ ਹੋ ਚੁੱਕੀਆਂ ਹਨ। ਇਸ ਦੀ ਮੰਗ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੱਡੀ ਕਿੰਨੀ ਜ਼ਿਆਦਾ ਖਾਸ ਹੋਣ ਵਾਲੀ ਹੈ। Golf G T I ਦਾ ਡਿਜ਼ਾਈਨ ਬਿਲਕੁਲ ਉਹਨਾਂ ਗੱਡੀਆਂ ਵਾਂਗ ਹੈ ਜੋ ਯੂਰਪ ਜਾਂ ਅਮਰੀਕਾ ਵਿੱਚ ਚਲਾਈਆਂ ਜਾਂਦੀਆਂ ਹਨ। ਇਹ ਗੱਡੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਅਤੇ ਆਧੁਨਿਕ ਸਪੋਰਟਸ ਵਾਲੇ ਲੁੱਕ ਵਿੱਚ ਪੇਸ਼ ਕੀਤੀ ਗਈ ਹੈ। ਫਰੰਟ ਵਿੱਚ L E D ਲਾਈਟਾਂ ਹਨ, ਜੋ ਕਿ ਪਤਲੀ ਲਾਈਨ ਨਾਲ ਜੁੜੀਆਂ ਹੋਈਆਂ ਹਨ, ਜੋ ਕਾਰ ਨੂੰ ਇੱਕ ਅਲੱਗ ਚਮਕ ਦਿੰਦੀਆਂ ਹਨ। ਬੰਪਰ ਦੀ ਬਣਾਵਟ ਵੀ ਹੋਰ ਗੱਡੀਆਂ ਨਾਲੋਂ ਵੱਖਰੀ ਅਤੇ ਸਪੋਰਟਸ ਲੁੱਕ ਵਾਲੀ ਬਣਾਈ ਗਈ ਹੈ। ਸਾਈਡ ਤੋਂ ਦੇਖਣ ਤੇ ਅਠਾਰਾਂ ਇੰਚ ਦੇ ਅਲੋਏ ਵੀਲਸ ਮਿਲਦੇ ਹਨ, ਜਿਨ੍ਹਾਂ ਨੂੰ ਤੁਸੀਂ ਚਾਹੋ ਤਾਂ ਉੱਨੀ ਇੰਚ ਤੱਕ ਵੀ ਕਰਵਾ ਸਕਦੇ ਹੋ। ਬੈਕ ਸਾਈਡ ਤੇ ਸਮੋਕਡ ਲਾਈਟਾਂ ਤੇ ਛੱਤ ਉੱਤੇ ਸਪੋਇਲਰ ਅਤੇ ਡਬਲ ਸਲਾਈਸਰ ਪਾਈਪ ਹਨ, ਜੋ ਕਾਰ ਨੂੰ ਪੂਰੀ ਤਰ੍ਹਾਂ ਰੇਸਿੰਗ ਵਾਲੀ ਲੁੱਕ ਦਿੰਦੇ ਹਨ। ਹੁਣ ਗੱਲ ਕਰੀਏ ਇਸ ਗੱਡੀ ਦੀ ਤਾਕਤ ਦੀ। ਇਸ ਵਿੱਚ ਦੋ ਲੀਟਰ ਦਾ ਚਾਰ ਸਿਲੰਡਰ ਟਰਬੋ ਪੈਟਰੋਲ ਇੰਜਨ ਲਗਾਇਆ ਗਿਆ ਹੈ, ਜੋ ਦੋ ਸੌ ਪੈਂਹਠ ਹਾਰਸ ਦੀ ਪਾਵਰ ਜਨਰੇਟ ਕਰਕੇ ਦਿੰਦਾ ਹੈ ਅਤੇ ਤਿੰਨ ਸੌ ਸੱਤਰ ਐਨ ਐਮ ਦੀ ਟਾਰਕ, ਜਿਸ ਦਾ ਅਰਥ ਹੈ ਕਿ ਗੱਡੀ ਦੀ ਪਿਕਅਪ ਬਹੁਤ ਜ਼ਿਆਦਾ ਤੇਜ਼ ਹੈ। ਇਸ ਵਿੱਚ ਸੱਤ ਗੇਅਰ, ਜੋ ਆਟੋਮੈਟਿਕ ਗੇਅਰ ਬਾਕਸ ਹੈ, ਜੋ ਸਿਰਫ ਅਗਲੇ ਹੀ ਪਹੀਏ ਚਲਾਉਂਦਾ ਹੈ। ਕੰਪਨੀ ਦਾ ਕਹਿਣਾ ਹੈ ਕਿ Golf G T I zero ਤੋਂ ਸੌ ਕਿਲੋਮੀਟਰ ਘੰਟਾ ਸਿਰਫ ਪੰਜ ਪੁਆਇੰਟ ਨੌਂ ਸੈਕਿੰਡ ਵਿੱਚ ਫੜ ਲੈਂਦੀ ਹੈ ਅਤੇ ਇਸ ਦੀ ਟੌਪ ਸਪੀਡ ਦੋ ਸੌ ਸਤਾਹਠ ਕਿਲੋਮੀਟਰ, ਜੋ ਇਸ ਨੂੰ ਇੱਕ ਰੇਸਿੰਗ ਕਾਰ ਵਾਲੇ ਰੂਪ ਵਿੱਚ ਰੱਖਦੀ ਹੈ। ਹੁਣ ਗੱਲ ਕਰੀਏ ਇਸ ਵਿੱਚ ਮਿਲਣ ਵਾਲੀਆਂ ਸੁਵਿਧਾ ਦੀ। ਇਸ ਵਿੱਚ ਤੁਹਾਨੂੰ ਮਿਲਦਾ ਹੈ ਬਾਰਾਂ ਪੁਆਇੰਟ ਨੌਂ ਇੰਚ ਦਾ ਟੱਚ ਸਕਰੀਨ, ਦਸ ਪੁਆਇੰਟ ਪੱਚੀ ਇੰਚ ਦਾ design display, panoramic sunroof, wireless charger, ਤੀਹ ਰੰਗਾਂ ਵਾਲੀ ਐਂਬੀਐਂਟ ਲਾਈਟਿੰਗ, ਹੀਟ ਹੋਣ ਵਾਲੀਆਂ ਅੱਗੇ ਵਾਲੀਆਂ ਸੀਟਾਂ, ਤਿੰਨ ਹਿੱਸਿਆਂ ਵਾਲੀ ਏਸੀ ਕੰਟਰੋਲ ਸੁਵਿਧਾ, ਏਅਰਬੈਗਸ, ਪਾਰਕਿੰਗ ਸੈਂਸਰ ਅਤੇ ਰੀਅਰ ਕੈਮਰਾ। A D A S ਇਹ ਇੱਕ ਆਧੁਨਿਕ ਸੇਫਟੀ ਸਿਸਟਮ ਹੁੰਦਾ ਹੈ, ਜੋ ਡਰਾਈਵਰ ਨੂੰ ਹੋਰ ਵੀ ਸੁਰੱਖਿਅਤ ਬਣਾਉਂਦਾ ਹੈ। ਤਾਂ ਦੋਸਤੋ, Volkswagen Golf G T I ਇੱਕ ਐਸੀ ਗੱਡੀ ਜੋ ਸਿਰਫ ਨਾ ਦੇਖਣ ਵਿੱਚ ਸ਼ਾਨਦਾਰ ਹੈ, ਸਗੋਂ ਗਤੀ, ਤਾਕਤ ਅਤੇ ਟੈਕਨੋਲੋਜੀ ਵਿੱਚ ਵੀ ਬਿਹਤਰੀਨ ਹੈ। ਭਾਵੇਂ ਕੀਮਤ ਥੋੜੀ ਵਧੇਰੀ ਹੈ, ਪਰ ਇਹਨਾਂ ਸੁਵਿਧਾ ਅਤੇ ਰਫ਼ਤਾਰ ਦੇ ਸਾਹਮਣੇ ਇਹ ਬਿਲਕੁਲ ਘੱਟ ਹੈ। ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਸੀਂ Golf G T I ਨੂੰ ਆਪਣੀ ਗੱਡੀ ਬਣਾਉਣਾ ਚਾਹੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ J N J news India ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਕਮੈਂਟ ਕਰਕੇ ਦੱਸੋ ਤੁਹਾਡੀ ਮਨਪਸੰਦ ਰੇਸਿੰਗ ਕਾਰ ਕਿਹੜੀ ਹੈ। ਮਿਲਦੇ ਹਾਂ ਜਲਦੀ ਇੱਕ ਧਮਾਕੇਦਾਰ ਅਪਡੇਟ ਦੇ ਨਾਲ। ਧੰਨਵਾਦ।